ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਤੇ ਕ੍ਰਿਮੀਨਲ ਅਨਸਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਹੈ। ਪਰਸੋਂ, ਦੋ ਦਿਨ ਪਹਿਲਾਂ ਬੀਤੇ ਦਿਨੀ ਛੇ ਨੰਬਰ ਮੁਕੱਦਮਾ ਦਰਜ ਹੋਇਆ, ਪਰਸੋਂ ਦੀ ਗੱਲ ਆ ਨੌਂ ਤਰੀਕ ਦੀ, ਜਿੱਥੇ ਨਵੇਂ ਬੱਸ ਸਟੈਂਡ ਅਰਬਨ estate Patiala 'ਚ ਨੌਜਵਾਨਾਂ ਦੇ ਇੱਕ ਝੁੰਡ ਨੇ ਹਵਾਈ ਫਾਇਰ ਕੀਤੇ ਤੇ ਬੰਦਿਆਂ ਨੂੰ ਸੱਟਾਂ ਮਾਰ ਕੇ ਸਹਿਮ ਦਾ ਤੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ।
ਤੇਰਾ ਮੋਬਾਈਲ ਆ ਰਿਹਾ ਅੰਦਰ ਨੂੰ ਰੱਖ।
ਅਠਤਾਲੀ ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ S P D Harbir Atwal, D S P D Sukhamrit Randhawa, D S P city two Jaswinder Singh Tiwana, incharge C I A Patiala inspector Shaminder Singh ਤੇ S H O urban estate Aman Brar, ਇਹ ਸਾਰੇ ਅਫਸਰ ਸਣੇ ਆਪਣੀ ਟੀਮਾਂ ਮੌਕੇ ਤੇ ਪਹੁੰਚੇ ਜਦੋਂ ਵਾਰਦਾਤ ਹੋਈ ਤੇ ਅਠਤਾਲੀ ਘੰਟਿਆਂ ਦੇ ਅੰਦਰ ਪਟਿਆਲਾ ਪੁਲਿਸ ਨੇ ਸਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ ਤੇ ਪੰਜ ਦੋਸ਼ੀਆਂ ਤੋਂ ਤਿੰਨ ਦੋਸ਼ੀ ਅਰੈਸਟ ਕਰਕੇ ਉਹਨਾਂ ਤੋਂ ਦੋ ਵੈਪਨ ਵੀ ਰਿਕਵਰ ਹੋ ਗਏ।
ਬਸ ਸਹੀ। ਸਹੀ ਹੈ, ਸਹੀ ਹੈ।
ਮੈਂ ਇਹਨਾਂ ਚੋਂ ਇੱਕ ਦੋਸ਼ੀ ਬੱਲੀ, ਜਿਹੜਾ ਮਾਨਸਾ ਜੋਗੇ ਥਾਣੇ ਦਾ ਰਹਿਣ ਵਾਲਾ, ਦੂਜਾ ਦੋਸ਼ੀ ਸਰਬੀ, ਜਿਹੜਾ ਮਾਨਸੇ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਤੀਜਾ ਵਿੱਕੀ ਸੁਨਾਮ ਦਾ ਰਹਿਣ ਵਾਲਾ ਹੈ। ਬੜੀ ਫੌਰੀ ਅਤੇ ਸਖਤ ਕਾਰਵਾਈ ਕਰਦੇ ਜਿਨ੍ਹਾਂ ਦੋਸ਼ੀਆਂ ਨੇ ਬੱਸ ਸਟੈਂਡ ਤੇ ਗੋਲੀਆਂ ਚਲਾ ਕੇ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਸੀ, ਉਹ ਪੰਜੇ ਦੋਸ਼ੀ ਆਇਡੈਂਟੀਫਾਈ ਹੋ ਗਏ, ਉਹਨਾਂ ਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ, ਬਾਕੀ ਦੋ ਦੋਸ਼ੀ ਵੀ ਬਹੁਤ ਛੇਤੀ ਅਰੈਸਟ ਹੋ ਜਾਣਗੇ। ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਮੈਂ ਸਾਰੇ ਕ੍ਰਿਮੀਨਲ ਅਨਸਰਾਂ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲੇ ਜ਼ਿਲ੍ਹੇ 'ਚ ਕਿਸੇ ਵੀ ਗੈਰ ਸਮਾਜਿਕ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੂੰ ਆੜੇ ਹੱਥੀਂ ਲੈ ਕੇ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਪਟਿਆਲਾ ਪੁਲਿਸ ਰਿਕਾਰਡ ਟਾਈਮ 'ਚ ਹਰ ਵਾਰੀ ਕੇਸ ਸੁਲਝਾਉਂਦੀ ਰਹਿੰਦੀ ਹੈ ਤੇ ਇਸ ਵਾਰੀ ਵੀ ਜਿਨ੍ਹਾਂ ਮੁੰਡਿਆਂ ਨੇ ਦਹਿਸ਼ਤ ਕ੍ਰੀਏਟ ਕੀਤੀ ਸੀ, ਉਹ ਤਿੰਨੇ ਮੁੰਡੇ ਅਸੀਂ ਅਰੈਸਟ ਕਰ ਲਏ, ਬਾਕੀ ਦੋ ਮੁੰਡਿਆਂ ਨੂੰ ਅਰੈਸਟ ਕਰਨ ਲਈ ਵੀ ਰੇਡਾਂ ਜਾਰੀ ਨੇ ਤੇ ਸਾਨੂੰ ਉਮੀਦ ਹੈ ਕਿ ਬਹੁਤ ਛੇਤੀ ਅਸੀਂ ਅਰੈਸਟ ਕਰ ਲਾਂਗੇ। ਅਰਸ਼ ਡੱਲਾ ਗੈਂਗ ਨਾਲ ਇਹ ਲਿੰਕ 'ਚ ਸੀਗੇ ਤੇ ਪੁਰਾਣੇ ਇਹਨਾਂ ਤੇ ਅਪਰਾਧਿਕ ਮਾਮਲੇ ਕੋਈ ਦਰਜ ਨਹੀਂ ਹੈਗੇ, ਪਰ ਇਹਨਾਂ ਦੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਕਈ ਵਾਰੀ ਇਹਨਾਂ ਨੇ ਇਹੋ ਜਿਹੀ ਜਿਹੜੀ ਸਹਿਮ ਭਰੀ ਵਾਰਦਾਤਾਂ ਨੇ, ਇਹਨਾਂ ਨੂੰ ਹੋਰ ਜ਼ਿਲ੍ਹਿਆਂ 'ਚ ਵੀ ਅੰਜਾਮ ਦਿੱਤਾ ਸੀ।
ਜ਼ਰੂਰ ਹੈ ਕਿ ਗੈਂਗ
ਬੜੀ ਡੂੰਘਾਈ ਨਾਲ ਪੁੱਛਗਿੱਛ ਕਰਕੇ, ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਨਾਂ ਦੇ ਰਹਿੰਦੇ ਦੋ ਦੋਸ਼ੀ ਵੀ ਅਰੈਸਟ ਕੀਤੇ ਜਾਣ।
ਕਾਰਨ ਕੀ ਸੀ ਜੀ?
ਦੇਖੋ, ਵੈਪਨ ਪ੍ਰੋਵਾਈਡ ਕਰਾਣੇ, ਕੋਈ ਨਾ ਕੋਈ ਟਾਰਗੇਟ ਦੇਣਾ, ਫਲਾਂ ਵਾਰਦਾਤ ਨੂੰ ਅੰਜਾਮ ਇਸ ਜ਼ਿਲ੍ਹੇ 'ਚ ਦਿਓ, ਫਲਾਂ ਨੂੰ ਇਸ ਜ਼ਿਲ੍ਹੇ 'ਚ, ਉਹ ਅਸੀਂ ਟੈਕਨੀਕਲੀ ਸਟੱਡੀ ਕਰ ਰਹੇ ਹਾਂ, ਸਾਰਾ ਤਫਤੀਸ਼ ਦਾ ਵਿਸ਼ਾ ਹੈ।
ਸਰ, ਉਰੇ ਪੀਜੀ 'ਚ ਰਹਿੰਦੇ ਸੀ?
ਪਰ ਕਿਤੇ ਨਾ ਕਿਤੇ ਇਹਨਾਂ ਦੀ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ।
ਸਰ, ਪੀਜੀ ਦੇ ਵਿੱਚ ਰਹਿੰਦੇ ਸੀ ਉਰੇ, ਮਤਲਬ ਇਹ
ਦੇਖੋ, ਇਹ ਇਹਨਾਂ ਦੀ ਰਿਹਾਇਸ਼ ਬਾਰੇ ਅਸੀਂ ਅਜੇ ਹੋਰ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ।
ਸਰ।
ਇਹ ਦੋਨੋਂ ਤਿੰਨੋਂ ਦੋ ਅਲੱਗ ਐਡਰੈਸ ਹੈ ਜੀ, ਕਿ ਮਤਲਬ ਤਿੰਨੋਂ ਇਕੱਠੇ ਕਿਵੇਂ ਜੀ ਕੋਈ?
ਪਰ ਦੇਖੋ, ਇਹ ਬੇਸਿਕਲੀ ਇਕੱਠੇ ਹੀ ਆਏ ਸੀ ਉਦਣ ਬੱਸ ਸਟੈਂਡ ਤੇ, ਤੇ ਇਹਨਾਂ ਨੇ ਅੱਗੇ ਕਿਤੇ ਨਾ ਕਿਤੇ ਇਕੱਠੇ ਹੀ ਜਾਣਾ ਸੀ। ਤੇ ਪੰਜ ਦੋਸ਼ੀ ਸੀਗੇ, ਤਿੰਨ ਦੋਸ਼ੀ ਜਿਹੜੇ ਅਰੈਸਟ ਹੋ ਗਏ।
firing ਕਰਨ ਵਾਲਾ ਕੌਣ ਹੈ ਜੀ ਇਹਨਾਂ ਚੋਂ?
ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ, ਤੇ firing ਕਰਨ ਵਾਲਾ ਕੌਣ ਸੀ ਉਹ ਸਾਰਾ ਅਜੇ ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਅਜੇ ਦੋ ਦੋਸ਼ੀ ਫੜਨੇ ਰਹਿੰਦੇ ਆ, ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਤਫਤੀਸ਼ ਦੀ ਸੀਕ੍ਰੇਸੀ ਜੇ ਬਾਹਰ ਨੂੰ ਆਈ ਤੇ ਉਹ ਦੋ ਦੋਸ਼ੀ ਅਲਰਟ ਹੋ ਕੇ ਕਿਤੇ ਸਲਿੱਪ ਹੋ ਜਾਣ। ਧੰਨਵਾਦ।